ਹਾਂਜੀ ਕਿਸਾਨ ਭਰਾ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਜੋ ਪਿਛਲੇ ਸਮੇਂ ਦੇ ਵਿੱਚ ਸੈਲਰ ਮਾਲਕਾਂ ਵੱਲੋਂ ਪੀ ਆਰ ਇੱਕ ਸੌ ਛੱਬੀ ਦਾ ਨਾ ਖਰੀਦਣ ਦਾ ਮੁੱਦਾ ਚੱਲ ਰਿਹਾ ਸੀ, ਇਸ ਦੇ ਨਾਲ ਨਾਲ ਹੀ ਕਿਸਾਨਾਂ ਦੀਆਂ ਹੋਰ ਮੁਸ਼ਕਲਾਂ ਵਧਣ ਜਾ ਰਹੀਆਂ ਨੇ, ਜੋ ਕਿ ਆੜ੍ਹਤੀਆਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਰੱਖੀ ਗਈ ਹੈ। ਜਿਹੜਾ ਕਿ ਝੋਨੇ ਨੂੰ ਲੋਡਿੰਗ ਦਾ ਖਰਚਾ ਹੁੰਦਾ ਹੈ ਜੀ, ਉਹ ਪਿਛਲੇ ਸਮੇਂ ਦੇ ਵਿੱਚ ਦੋ ਰੁਪਏ ਕੁਛ ਪੈਸੇ ਉੱਪਰ ਹੁੰਦਾ ਸੀ। ਹੁਣ ਆੜ੍ਹਤੀਆਂ ਵੱਲੋਂ ਮੰਗ ਰੱਖੀ ਗਈ ਹੈ ਕਿ ਤਿੰਨ ਰੁਪਏ ਕੀਤਾ ਜਾਵੇ ਅਤੇ ਇਸ ਦੇ ਨਾਲ ਹੀ ਜੋ ਆੜ੍ਹਤ ਦਾ ਕਮਿਸ਼ਨ ਹੁੰਦਾ ਹੈ, ਉਹ ਵੀ ਢਾਈ ਰੁਪਏ ਕਰਨ ਦੀ ਮੰਗ ਰੱਖੀ ਹੈ। ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਜੀ ਗਿੱਲੇ ਝੋਨੇ ਬਾਰੇ, ਜੋ ਕਿ ਕਿਸਾਨ ਵੀਰਾਂ ਵੱਲੋਂ ਮੰਡੀਆਂ ਦੇ ਵਿੱਚ ਗਿੱਲਾ ਝੋਨਾ ਹੀ ਵੱਢ ਕੇ ਲਿਆਇਆ ਜਾਂਦਾ ਹੈ। ਆੜ੍ਹਤੀਆਂ ਵੱਲੋਂ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਗਿੱਲਾ ਝੋਨਾ ਨਾ ਵੱਢ ਕੇ ਲਿਆਂਦਾ ਜਾਵੇ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਦੇਖਿਆ ਜਾਵੇ ਤਾਂ ਕਿਸਾਨ ਵੀਰਾਂ ਦੀਆਂ ਮੁਸ਼ਕਲਾਂ ਇਸ ਵਾਰ ਜ਼ਿਆਦਾ ਵਧਣ ਜਾ ਰਹੀਆਂ ਨੇ, ਕਿਉਂਕਿ ਸੈਲਰ ਮਾਲਕ ਵੀ ਗਿੱਲੇ ਝੋਨੇ ਨੂੰ ਜਾਂ ਪੀ ਆਰ ਇੱਕ ਸੌ ਛੱਬੀ ਨੂੰ ਖਰੀਦਣ 'ਤੇ ਨਾ ਨੁੱਕਰ ਕਰ ਰਹੇ ਨੇ, ਜਿਸ ਦੇ ਕਾਰਨ ਮੰਡੀਆਂ ਦੇ ਵਿੱਚ ਵੀ ਜਾਮ ਲੱਗਣ ਦੀ ਉਮੀਦ ਹੈ ਇਸ ਵਾਰ। ਅਗਲੀ ਵੀਡੀਓ ਦੇ ਵਿੱਚ ਝੋਨੇ ਬਾਰੇ ਕੋਈ ਨਵੀਂ ਤੋਂ ਨਵੀਂ ਅਪਡੇਟ ਦੇਖਣ ਲਈ ਜਾਂ ਸੁਣਨ ਲਈ ਸਾਡੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਜੀ, ਧੰਨਵਾਦ।